ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ, ਜੇ ਤੁਸੀਂ ਨਵਾਂ farm ਸਟਾਰਟ ਕਰਨਾ ਹੈ ਮੱਝਾਂ ਦਾ ਜਾਂ ਗਾਈਆਂ ਦਾ, ਤੇ ਉਹਦੇ ਬਾਰੇ ਦੱਸਾਂਗੇ ਆਪਾਂ ਵੀ ਕਿੰਨੇ ਆਪਾਂ ਨੂੰ ਮੱਝਾਂ ਚਾਹੀਦੀਆਂ ਤੇ ਕਿੰਨੇ ਦੁੱਧ ਵਾਲੀਆਂ ਚਾਹੀਦੀਆਂ, ਜਿਹਦੇ ਚੋਂ ਆਪਾਂ ਨੂੰ ਦੁੱਧ ਚੋਂ ਵਧੀਆ ਕਮਾਈ ਹੋਵੇ, ਖਰਚੇ ਪਾਣੀ ਕੱਢ ਕੇ 25-30 ਹਜ਼ਾਰ ਰੁਪਇਆ ਆਪਾਂ ਨੂੰ ਮਹੀਨੇ ਦਾ ਬਚੇ। ਜਿਵੇਂ ਕਿ ਆਪਾਂ ਹੁਣ ਦੇਣੀ ਆ ਕਿਸਾਨ ਦੋਸਤੋ, ਮਹਿੰਗੇ ਠੇਕੇ ਹੋ ਗਏ ਜ਼ਮੀਨਾਂ ਦੇ, ਤੇ ਜੇ ਆਪਾਂ ਬਾਹਰ ਜਾਂਦੇ ਆ, ਉਹ ਵੀ ਆਪਾਂ ਨੂੰ ਬਹੁਤ ਪੈਸਾ ਲਾ ਕੇ ਪਹਿਲਾਂ ਤੇ ਫਿਰ ਆਪਾਂ ਨੂੰ ਬਾਹਰ ਜਾਣਾ ਪੈਂਦਾ, ਤੇ ਬਾਹਰ ਵੀ ਕਈ ਵਾਰ ਪ੍ਰੋਪਰ ਆਪਾਂ ਨੂੰ ਕੰਮ ਨਹੀਂ ਮਿਲਦਾ। ਤੇ ਜੇ ਤੁਸੀਂ ਇੰਡੀਆ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਰਹਿ ਕੇ ਵੀ ਵਧੀਆ ਪੈਸੇ ਕਮਾਉਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਸਿਰਫ ਤੁਹਾਡੇ ਲਈ ਆ। ਤੁਹਾਨੂੰ ਦੱਸਾਂਗੇ ਆਪਾਂ ਵੀ ਜੇ ਤੁਸੀਂ farm ਸਟਾਰਟ ਕਰਨਾ, ਕਿੰਨੀਆਂ ਆਪਾਂ ਨੂੰ ਮੱਝਾਂ ਚਾਹੀਦੀਆਂ, ਕਿੰਨੇ ਕਿੰਨੇ ਦੁੱਧ ਵਾਲੀਆਂ ਚਾਹੀਦੀਆਂ, ਜਿਹਦੇ ਚੋਂ ਵਧੀਆ ਕਮਾਈ ਆਪਾਂ ਕਰ ਸਕੀਏ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ, ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਤੇ ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਅੱਜ ਕਿਸਾਨ ਦੋਸਤੋ, ਅੱਜ ਆਪਾਂ ਨੂੰ 3-4 ਦਿਨ ਹੋ ਗਏ ਸਾਰਾ ਹਿਸਾਬ ਲਾਉਂਦਿਆਂ ਨੂੰ ਕਿ ਵੀ ਪ੍ਰੋਪਰ ਹਿਸਾਬ ਲੱਗ ਸਕੇ। ਤੇ ਤੁਹਾਨੂੰ ਦੱਸਦੇ ਹਾਂ ਆਪਾਂ, ਜਿਵੇਂ ਕਿ ਆਪਾਂ ਇੱਕ ਮੱਝ ਖਰੀਦਣੀ ਆ, ਮੱਝ ਖਰੀਦਣੀ ਆਪਾਂ 80,000 ਦੀ, ਹੋ ਸਕਦਾ ਆਪਾਂ ਨੂੰ 90 ਦੀ ਵੀ ਮਿਲ ਜੇ, ਲੱਖ ਦੀ ਵੀ ਮਿਲ ਜੇ, 70 ਦੀ ਮਿਲ ਜੇ, 60 ਦੀ, 65 ਦੀ। ਆਪਾਂ ਅੰਦਾਜ਼ਾ ਜਿਹਾ ਇੱਕ ਲਾਇਆਗਾ ਵੀ 80,000 ਦੀ ਇੱਕ ਮੱਝ ਲੈਣੀ ਆ ਆਪਾਂ, ਤੇ ਪੰਜ ਮੱਝਾਂ ਤੋਂ ਸਟਾਰਟ ਕਰਨਾ farm ਆਪਣਾ। ਜਿਵੇਂ ਕਿ ਪੰਜ ਮੱਝਾਂ ਦਾ ਆਪਣਾ ਬਣਾਇਆ ਹੈਗਾ 4 ਲੱਖ ਰੁਪਈਆ, ਤੇ ਆਪਾਂ ਤੁਹਾਨੂੰ ਦੱਸਾਂਗੇ ਇੱਕ ਦਿਨ ਦੀ ਕਮਾਈ। ਤੇ ਆਪਾਂ ਜਿਹੜੀਆਂ ਮੱਝਾਂ ਖਰੀਦਣੀਆਂ, ਉਹ 15 ਲੀਟਰ ਤੋਂ ਪਲੱਸ ਵਾਲੀਆਂ ਹੋਣ। ਤੇ ਜਿਵੇਂ ਕਿ ਕੋਈ ਚਲੋ 15 ਵਾਲੀ ਹੋਊਗੀ, ਕੋਈ 16, ਕੋਈ 18 ਵਾਲੀ, ਕੋਈ 14 ਵਾਲੀ ਵੀ, 13 ਵਾਲੀ ਵੀ, ਇਸ ਤਰ੍ਹਾਂ। ਤੇ ਅੰਦਾਜ਼ਾ ਜਿਹਾ ਆਪਾਂ 15 ਲੀਟਰ ਦੀ ਔਸਤ ਲਾਈ ਆ, 15 ਲੀਟਰ ਤੇ ਗੁਣਾ 5 ਤੇ 75 ਲੀਟਰ ਜਿਹੜਾ ਦੁੱਧ ਆਪਣਾ ਬਣੂਗਾ ਇੱਕ ਦਿਨ ਦਾ, ਪੰਜ ਮੱਝਾਂ ਦਾ 15-15 ਲੀਟਰ ਨੂੰ। ਤੇ ਇਹ ਬਣਦਾ ਆਪਣਾ ਇੱਕ ਦਿਨ ਦਾ ਦੁੱਧ ਜਿਹੜਾ 4875 ਰੁਪਈਆਂ ਦਾ। ਤੇ ਕਿਸਾਨ ਦੋਸਤੋ, ਆਪਾਂ 15 ਲੀਟਰ ਪ੍ਰੋਪਰ ਨਹੀਂ ਮੰਨਣਾ ਹੈਗਾ, 15 ਲੀਟਰ ਆਪਾਂ ਵੈਸੇ ਲਾਇਆਗਾ। ਤੇ 15 ਲੀਟਰ ਵਾਲੀ ਆਪਾਂ ਮੱਝ ਲਿਆਵਾਂਗੇ ਤਾਂ ਉਹਦੇ ਚੋਂ ਆਪਾਂ ਨੂੰ ਜਿਹੜਾ ਕਟਰੂ ਨੂੰ ਵੀ ਚੁੰਘਾਉਣਾ ਪਊਗਾ। ਕਟਰੂ ਨੂੰ ਆਪਾਂ ਦੋ ਟਾਈਮ ਚੁੰਘਾਉਣਾ 3-3 ਲੀਟਰ, ਜਾਣੀ ਦੀ 6 ਲੀਟਰ। 15 ਲੀਟਰ ਵਾਲੀ ਜਿਹੜੀ ਮੱਝ ਹੋਊਗੀ, ਉਹ ਆਪਾਂ ਨੂੰ 9 ਲੀਟਰ ਦੁੱਧ ਆਪਾਂ ਨੂੰ ਬਚੂਗਾ। ਤੇ 9 ਲੀਟਰ ਲਾਵਾਂਗੇ ਆਪਾਂ, 9 ਦਾ 5 ਨਾਲ ਗੁਣਾ ਕਰੀਏ ਤਾਂ 45 ਲੀਟਰ ਬਣਦਾ ਹੈਗਾ ਇੱਕ ਦਿਨ ਦਾ। ਤੇ 65 ਰੁਪਏ ਆਪਾਂ ਜੇ ਡੇਅਰੀ ਵੀ ਪਾਈਏ ਦੁੱਧ ਪੈਂਦਾ ਆਪਣਾ, ਤੇ ਇੱਕ ਦਿਨ ਦਾ ਬਣਦਾ ਜਿਹੜਾ 2925 ਰੁਪਈਆਂ ਦਾ। ਤੇ ਇਹਨੂੰ ਆਪਾਂ ਜੇ ਗੁਣਾ ਕਰੀਏ ਤਾਂ ਆਪਾਂ ਇਹਨੂੰ 30 ਨਾਲ ਗੁਣਾ ਕਰਦੇ ਹਾਂ ਤਾਂ ਆਪਾਂ ਨੂੰ 87,750 ਰੁਪਈਆਂ ਦਾ ਜਿਹੜਾ ਮਹੀਨੇ ਦਾ ਦੁੱਧ ਪਊਗਾ। ਤੇ ਉਹਦੇ ਵਿੱਚ ਤੁਹਾਨੂੰ ਦੱਸਾਂਗੇ ਆਪਾਂ ਖੁਰਾਕ ਦੇ ਵੀ ਕੱਢਾਂਗੇ ਆਪਾਂ, ਤੂੜੀ ਦੇ ਵੀ। ਆਹ ਦੇਖੋ ਤੁਸੀਂ, ਤੂੜੀ ਦਾ ਜਿਹੜਾ ਆਪਾਂ ਕੱਢਿਆ 100 ਰੁਪਈਆ ਤੂੜੀ ਦਾ ਇੱਕ ਮੱਝ ਦਾ, ਪੰਜਾਂ ਮੱਝਾਂ ਦਾ 500 ਰੁਪਈਆ ਹੋ ਗਿਆ। ਪੱਠਿਆਂ ਦਾ ਵੀ ਆਪਾਂ 100 ਰੁਪਈਆ ਇੱਕ ਮੱਝ ਦਾ ਤੇ 500 ਰੁਪਈਆ ਹੋ ਗਿਆ ਪੰਜਾਂ ਮੱਝਾਂ ਦਾ ਇੱਕ ਦਿਨ ਦਾ। ਤੇ ਆਪਾਂ ਜੇ ਤੁਸੀਂ ਬੰਦਾ ਵੀ ਰੱਖਣਾ, ਉਹਦਾ ਵੀ ਆਪਾਂ 400 ਰੁਪਈਆ ਕੱਢਿਆ। ਜੇ ਤੁਸੀਂ ਇੱਥੇ ਜ਼ਿਆਦਾ ਬਚਤ ਕਰਨੀ ਚਾਹੁੰਦੇ ਹੋ, ਬਚਤ ਜ਼ਿਆਦਾ ਕਰਨੀ ਚਾਹੁੰਦੇ ਹੋ, ਤਾਂ ਇਹ ਤੁਸੀਂ ਆਪ ਵੀ ਮਿਹਨਤ ਕਰਕੇ ਬਚਾ ਸਕਦੇ ਹੋ 400 ਰੁਪਈਆ। ਤੇ ਜੇ ਦੋਸਤੋ ਆਪਾਂ ਫੀਡ ਦੀ ਗੱਲ ਕਰੀਏ ਤਾਂ ਫੀਡ ਆਪਾਂ ਇੱਕ 15 ਲੀਟਰ ਵਾਲੀ ਨੂੰ 7 ਕਿਲੋ ਫੀਡ ਪਾਵਾਂਗੇ, ਅੱਧ ਦੀ ਫੀਡ ਪਾਵਾਂਗੇ ਆਪਾਂ। ਤੇ ਪੰਜਾਂ ਮੱਝਾਂ ਨੂੰ ਜਿਹੜੀ 35 ਕਿਲੋ ਫੀਡ ਪਊਗੀ। 30 ਰੁਪਏ ਜਿਹੜੀ ਫੀਡ ਆਪਣੀ ਵਧੀਆ ਬਣਵਾਉਣੇ ਆਪਾਂ, 30 ਰੁਪਏ ਫੀਡ ਪੈਂਦੀ ਹੈ, 1050 ਰੁਪਈਆਂ ਦੀ ਇੱਕ ਦਿਨ ਦੀ ਫੀਡ ਪਊਗੀ। ਇਸ ਨੂੰ ਅੱਗੇ ਆਪਾਂ ਮਹੀਨੇ ਦਾ ਹਿਸਾਬ ਲਾ ਕੇ ਦੱਸਦੇ ਹਾਂ। ਦੋਸਤੋ, ਜਿਹੜਾ ਆਪਾਂ ਫੀਡ ਦਾ ਲਾਇਆ ਸੀਗਾ ਇੱਕ ਮਹੀਨੇ ਦਾ 1000, ਇੱਕ ਦਿਨ ਦਾ 1050 ਰੁਪਏ, ਤੇ ਆਪਾਂ ਜੇ ਇਹਨੂੰ ਲਾਈਏ ਮਹੀਨੇ ਦਾ ਹਿਸਾਬ ਲਾਈਏ ਤਾਂ 31,500 ਰੁਪਏ ਦਾ ਜਿਹੜਾ ਆਪਣਾ ਫੀਡ ਖਰਚਾ ਆਊਗਾ, 15,000 ਰੁਪਈਆ ਜਿਹੜਾ ਤੂੜੀ ਦਾ ਖਰਚਾ ਆਊਗਾ ਪੰਜਾਂ ਮੱਝਾਂ ਤੇ, ਤੇ 15,000 ਹੀ ਆਊਗਾ ਪੱਠਿਆਂ ਤੇ। ਤੇ ਜਿਹੜੀ ਲੇਬਰ ਆਪਾਂ ਬੰਦੇ ਦੀ ਲਾਈ ਆ ਜਾਂ ਉਹ ਤੁਸੀਂ ਆਪ ਕੰਮ ਕਰਨਾ ਚਾਹੁੰਦੇ ਹੋ ਤਾਂ 12,000 ਰੁਪਈਆ ਆਪਾਂ ਬੰਦੇ ਦਾ ਖਰਚਾ ਲਾਇਆ ਤੇ 15,000 ਜਿਹੜਾ ਆਪਾਂ ਲਾਇਆ ਡਾਕਟਰ ਦਾ ਖਰਚਾ। ਪਹਿਲੇ 3 ਮਹੀਨਿਆਂ ਦਾ ਹਿਸਾਬ ਤੁਹਾਨੂੰ ਦੱਸਦੇ ਹਾਂ। ਇੱਥੇ ਤੁਸੀਂ ਕਿਸਾਨ ਦੋਸਤੋ ਜਿਹੜਾ ਦੁੱਧ ਆ ਆਪਾਂ 65 ਰੁਪਏ ਡੇਅਰੀ ਦੇ ਹਿਸਾਬ ਨਾਲ ਲਾਇਆ। ਜੇ ਤੁਸੀਂ ਖੁਦ ਮਾਰਕੀਟ ਕਰਦੇ ਹੋ, ਤੁਸੀਂ ਆਪ ਦਾ ਹਿਸਾਬ ਨਾਲ ਵੀ ਦੁੱਧ ਵੇਚ ਸਕਦੇ ਹੋ, 70 ਵੀ ਵੇਚ ਸਕਦੇ ਹੋ, 75 ਵੀ ਵੇਚ ਸਕਦੇ ਹੋ, 80 ਰੁਪਏ ਵੀ ਵੇਚ ਸਕਦੇ ਹੋ। ਤੇ ਇਹਦੇ ਨਾਲ ਆਪਣੀ ਉਨੀ ਹੀ ਕਮਾਈ ਜ਼ਿਆਦਾ ਵਧੂਗੀ ਜੇ ਆਪਾਂ ਆਪ ਖੁਦ ਕੰਮ ਕਰਾਂਗੇ। ਦੋਸਤੋ, ਆਪਾਂ ਜਿਹੜਾ ਇੱਕ ਮਹੀਨੇ ਦਾ ਜਿਹੜਾ ਦੁੱਧ ਬਣਾਇਆ ਆਪਾਂ 87,750 ਰੁਪਈਆਂ ਦਾ, ਤੇ ਇਹਨੂੰ ਆਪਾਂ 3 ਮਹੀਨੇ, ਪਹਿਲੇ 3 ਮਹੀਨੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿੰਨੇ ਖਰਚੇ ਪੈਣਗੇ ਆਪਾਂ ਨੂੰ, ਕਿਉਂਕਿ ਪੀਕ ਲੈਵਲ ਹੁੰਦਾ ਪਸ਼ੂ ਦਾ। ਤੇ ਆਪਣਾ ਜਿਹੜਾ 3 ਮਹੀਨਿਆਂ ਦਾ ਦੁੱਧ ਬਣੂਗਾ ਉਹ 2,63,000 ਤੇ 250 ਰੁਪਈਆਂ ਦਾ ਦੁੱਧ ਬਣੂਗਾ। 36,000 ਆਪਾਂ ਜਿਹੜੀ ਆਪਦੀ ਮਿਹਨਤ ਲਾ ਲਓ ਜਾਂ ਲੇਬਰ ਲਾ ਲਓ, ਇਹ ਤੁਹਾਡੇ ਤੇ ਆ। ਤੇ 90,000 ਰੁਪਈਆ ਜਿਹੜਾ ਇਹ ਤੂੜੀ ਤੇ ਹਰੇ ਪੱਠੇ ਜਿਹੜੇ ਪਾਵਾਂਗੇ ਉਹਦਾ, ਤੇ ਜਿਹੜਾ 94,500 ਹੈ ਇਹ ਤੁਸੀਂ ਫੀਡ ਦਾ ਖਰਚਾ, ਤੇ 15,000 ਰੁਪਈਆ ਪਹਿਲੇ 3 ਮਹੀਨਿਆਂ ਦਾ ਜਿਹੜਾ ਡਾਕਟਰੀ ਖਰਚਾ ਪਾਇਆ। ਆਪਾਂ ਖੁੱਲ੍ਹੇ ਖਰਚੇ ਪਾਏ ਆ, ਕੋਈ ਆਏ ਨਹੀਂਗਾ ਵੀ ਡਾਕਟਰੀ ਖਰਚਾ ਆਪਾਂ, ਕਿਉਂਕਿ ਜਿਵੇਂ ਟੀਕੇ ਵੀ ਭਰਾਉਣੇ ਪੈਣਗੇ, ਚੈੱਕ ਵੀ ਕਰਾਉਣੀਆਂ ਪੈਣਗੀਆਂ, ਤੇ ਕੋਈ ਕਈ ਵਾਰ ਪਸ਼ੂ ਢਿੱਲਾ ਮਿੱਸਾ ਵੀ ਹੋ ਜਾਂਦਾ। 15,000 ਰੁਪਈਆ ਤਾਂਹੀਓ ਪਾਇਆ ਆਪਾਂ। ਇਹ ਹੈਗਾ ਇੱਕ ਪਹਿਲੇ ਮਹੀਨੇ ਤੋਂ ਲੈ ਕੇ ਤੀਜੇ ਮਹੀਨੇ ਤੱਕ ਦਾ ਖਰਚਾ। ਇਹਦੇ ਚੋਂ ਆਪਣਾ ਜਿਹੜਾ ਟੋਟਲ ਦੁੱਧ ਬਣਿਆ ਹੈਗਾ ਉਹ ਤੁਹਾਨੂੰ ਦੱਸਾਂਗੇ। ਤੇ ਇਹ ਦੋਸਤੋ ਆਪਾਂ ਜੋੜ ਲਾ ਲਿਆ ਸਾਰਾ, ਤੇ ਇਹ ਬਣਦਾ ਜਿਹੜਾ ਆਪਾਂ ਨੂੰ ਬਚਤ ਬਣੀ ਇਹਦੀ ਸਾਰੇ ਖਰਚੇ ਕੱਢ ਕੇ ਦੁੱਧ ਚੋਂ 27,750 ਰੁਪਏ। ਜੇ ਆਪਾਂ ਨੂੰ 3 ਮਹੀਨਿਆਂ ਦਾ ਲਾਇਆ ਆਪਾਂ, ਜੇ 3 ਤੇ ਵੰਡਾਂਗੇ ਤਾਂ ਇੱਕ ਮਹੀਨੇ ਦੇ ਆਪਾਂ ਨੂੰ ਬਣਦੇ ਹੈਗੇ ਆ 9,250 ਰੁਪਏ। ਤੇ ਫੇਰ ਆਪਣੇ ਆ ਗਏ ਅਗਲੇ 3 ਤੋਂ 6 ਮਹੀਨਿਆਂ ਦਾ, ਇਹਦੇ 'ਚ ਵੀ ਜਿਹੜਾ ਦੁੱਧ ਆਪਣਾ ਕਟਰੂਆਂ ਦਾ ਬੰਦ ਹੋ ਜਾਊਗਾ।
ਤੇ ਦੂਜਾ ਆਪਾਂ ਨੂੰ ਦੁੱਧ ਇੰਨਾ ਹੀ ਪੈਣ ਲੱਗ ਜੂ ਸੇਮ ਹੀ, ਕਿਉਂਕਿ 9 ਲੀਟਰ ਆਮ ਹੀ ਪਸ਼ੂ ਜਿਹੜਾ 15 ਵਾਲਾ ਉਹ 9 ਲੀਟਰ ਤਾਂ ਦਿੰਦਾ ਹੀ ਦਿੰਦਾ। ਤੇ ਇਹ ਹੈਗਾ ਛੇਵੇਂ ਮਹੀਨੇ, ਤੀਜੇ ਤੋਂ ਲੈ ਕੇ ਛੇਵੇਂ ਮਹੀਨੇ ਤੱਕ। ਇਹਦਾ ਵੀ ਜਿਹੜਾ ਦੁੱਧ ਆਪਣਾ ਬਣਦਾ ਉਹ 2,63,250 ਰੁਪਈਆਂ ਦਾ। ਖਰਚਾ ਸੇਮ ਹੀ ਹੈ। ਖਰਚਾ ਜਿਹੜਾ ਆਪਾਂ ਲੇਬਰ ਦਾ ਪਾਉਣਾ ਜਾਂ ਆਪਦਾ, ਉਹ 37,000 ਹੀ ਪਾਉਣਾ। ਤੇ ਫੀਡ ਖਰਚਾ ਜਿਹੜਾ ਇਹ ਘਟ ਗਿਆ ਇੱਥੇ, ਕਿਉਂਕਿ ਅੱਧ ਦੀ ਫੀਡ ਪੈਣ ਲੱਗ ਗਈ ਇੱਥੇ। ਪਹਿਲਾਂ 7 ਕਿਲੋ ਫੀਡ ਪੈਂਦੀ ਸੀਗੀ ਪਸ਼ੂ ਨੂੰ ਤੇ ਮੁੜ ਕੇ ਹੁਣ ਪਾਉਣ ਲੱਗ ਗਏ ਆਪਾਂ 4 ਕਿਲੋ, ਤੇ ਇਹ ਬਣਦਾ 54,000। ਤੇ ਆ ਪੱਠਿਆਂ ਦਾ ਤੇ ਤੂੜੀ ਦਾ ਇਹ 9,000। ਤੇ ਇੱਥੇ ਡਾਕਟਰੀ ਖਰਚਾ ਜਿਹੜਾ ਆਪਾਂ 7,000 ਕਰਿਆ। ਇੱਥੇ ਖਰਚਾ ਜਿਹੜਾ ਡਾਕਟਰ ਦਾ ਬਹੁਤ ਘੱਟ ਪੈਣਾ ਹੈਗਾ। ਇਹ ਆਪਾਂ ਲਾਇਆ ਖੁੱਲੇ ਖਰਚੇ, ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਇੰਨੇ ਖਰਚੇ ਹੀ ਪੈਂਦੇ ਆ ਕਿ ਇਦੂੰ ਘੱਟ ਵੱਧ ਵੀ ਹੋ ਜਾਂਦੇ ਆ। ਤੇ ਇੱਥੇ ਆਪਾਂ ਨੂੰ ਜਿਹੜੀ ਬਚਤ ਹੋਈ ਆ ਸਾਰੇ ਖਰਚੇ ਕੱਢ ਕੇ 76,250 ਰੁਪਏ। ਤੇ ਜੇ ਆਪਾਂ ਤਿੰਨਾਂ ਤੇ ਵੰਡ ਗਏ ਤਾਂ ਇਹ ਆਪਾਂ ਨੂੰ ਇੱਕ ਮਹੀਨੇ ਦਾ ਬਚਿਆ 25,416 ਰੁਪਏ। ਕਿਸਾਨ ਦੋਸਤੋ, ਫੇਰ ਆ ਗਿਆ 6 ਤੋਂ 9 ਮਹੀਨਿਆਂ ਦਾ। ਇੱਥੇ ਆਪਾਂ ਲਾਇਆ 6 ਕਿਲੋ ਦੁੱਧ ਦਾ। 6 ਕਿਲੋ ਦੁੱਧ ਜੇ ਆਪਾਂ ਪਾਈਏ ਤਾਂ ਮਹੀਨੇ ਦੇ ਇਹ ਬਣਦੇ ਆ ਜੀ 3 ਮਹੀਨਿਆਂ ਦੇ ਆਪਣਾ 1,75,500। ਤੇ ਇਹਦੇ ਚੋਂ ਜਿਹੜਾ ਖਰਚਾ ਆਪਾਂ ਉਹੀ ਕੱਢਣਾ, 37,000 ਆਪਣਾ ਲੇਬਰ ਦਾ ਜਾਂ ਲਾ ਲਓ ਜਾਂ ਆਪਣਾ ਲਾ ਲਓ, 54,000 ਦੀ ਫੀਡ, ਕਿਉਂਕਿ ਇੱਥੇ ਕਟਰੂਆਂ ਨੂੰ ਵੀ ਪੈਣ ਲੱਗ ਜਾਂਦੀ ਹੈ, ਨਾਲ ਪਸ਼ੂਆਂ ਨੂੰ ਵੀ ਪੈਂਦੀ ਹੈ। ਤੇ 90,000 ਹਰੇ ਚਾਰੇ ਦਾ ਤੇ ਫੀਡ ਦਾ ਹੋ ਗਿਆ, 3,000 ਡਾਕਟਰ ਦਾ ਹੋ ਗਿਆ। ਇੱਥੇ ਜਿਹੜਾ ਤੁਹਾਨੂੰ ਮੈਂ ਪਹਿਲਾਂ ਵੀ ਅੱਗੇ ਵੀਡੀਓ 'ਚ ਬਹੁਤ ਗੱਲ ਕਰੀ ਆ ਕਿ ਜਿਹੜੇ ਪੈਸੇ ਆਪਾਂ ਨੂੰ ਦੁੱਧ ਦੇ ਕਿਸ਼ਤਾਂ ਰਾਹੀਂ ਆਉਣੇ ਆ, ਉਹ ਤੁਸੀਂ ਸੋਚ ਸਮਝ ਕੇ ਲਾਉਣੇ ਆ। ਇਹ ਨਹੀਂਗਾ ਕਿ ਜੇ ਆਪਾਂ ਨੂੰ ਲੱਖ ਰੁਪਈਆ ਬਚ ਗਿਆ ਤਾਂ ਆਪਾਂ ਮੋਟਰਸਾਈਕਲ ਲੈ ਲਓ, ਗੱਡੀ ਲੈ ਲਓ, ਜਾਂ ਆਪਾਂ ਹੋਰ ਫਾਲਤੂ ਖਰਚਿਆਂ ਦੇ ਵਿੱਚ ਖਰਚ ਦਈਏ, ਤੇ ਫਿਰ ਆਪਣੇ ਜਦੋਂ ਪਸ਼ੂ ਡਰਾਈ ਹੋਣ ਤੇ ਉਦੋਂ ਆਪਣੇ ਕੋਲੇ ਪੈਸੇ ਨਾ ਹੋਣ ਖੁਰਾਕ ਲਿਆਉਣ ਨੂੰ। ਤੇ ਇਸ ਕਰਕੇ ਕਹਿੰਦੇ ਆ ਇੱਥੇ ਆਪਾਂ ਨੂੰ ਜਿਹੜਾ 7500 ਰੁਪਈਆ ਖਰਚਾ ਪੈ ਗਿਆ, ਮਾਈਨਸ 'ਚ ਜਾ ਵੜਿਆ। ਤੇ ਆਪਾਂ ਨੂੰ ਜਿਹੜਾ ਪਿਛਲੇ 6 ਮਹੀਨਿਆਂ 'ਚ ਬਚਿਆ ਸੀਗਾ 1,04,000, ਤੇ ਇਹਦੇ 'ਚੋਂ ਆਪਾਂ 7500 ਰੁਪਈਆ ਕੱਢਤਾ ਤੇ 96,500 ਰੁਪਈਆ ਬਚਤ ਰਹਿ ਗਈ ਜਿਹੜੀ ਕੁਛ ਆਪਾਂ ਨੂੰ। ਜੇ ਤੁਸੀਂ ਲੇਬਰ ਨਹੀਂ ਰੱਖਦੇ ਤਾਂ ਤੁਸੀਂ ਆਪ ਮਿਹਨਤ ਕਰਦੇ ਹੋ ਤਾਂ 37-37,000 ਰੁਪਈਆ ਤਾਂ ਉਹ ਬਚਦਾ ਜਿਹੜਾ ਆਪਾਂ ਇਹ ਲਾਇਆ ਸੀ। 37,000 ਇੱਥੇ ਬਚਦਾ, 37,000 ਇੱਥੇ ਬਚਦਾ ਤੇ 37,000 ਹੀ ਇੱਥੇ ਬਚਦਾ, ਤੇ ਕੁਛ ਆਪਾਂ ਨੂੰ ਬਚਤ ਇਹ ਪੈ ਗਈ। ਜੇ ਤੁਸੀਂ ਕਿਸਾਨ ਦੋਸਤੋ ਹੁਣ 4 ਲੱਖ ਰੁਪਈਆ ਲਾ ਕੇ ਤਾਂ ਕਮਾਈ ਇੰਨੀ ਕਰ ਸਕਦੇ ਹੋ। ਜੇ ਤੁਸੀਂ ਠੇਕੇ ਤੇ ਪੈਲੀਆਂ ਲੈਂਦੇ ਹੋ ਜਾਂ ਤੁਸੀਂ ਬਾਹਰਲੇ ਦੇਸ਼ਾਂ ਨੂੰ ਜਾਂਦੇ ਹੋ ਪੈਸੇ ਲਾ ਕੇ, ਤੇ ਉੱਥੇ ਵੀ ਤੁਹਾਨੂੰ ਕੰਮ ਕਰਨਾ ਹੀ ਪਊਗਾ, ਤੇ ਤੁਸੀਂ ਇੱਥੇ ਵੀ ਇੰਡੀਆ ਦੇ ਵਿੱਚ ਰਹਿ ਕੇ ਵਧੀਆ ਕੰਮ ਕਰ ਸਕਦੇ ਹੋ ਪਸ਼ੂਆਂ ਦਾ। ਤੇ ਇਹਦੇ ਵਿੱਚ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਕੋਈ ਖਰਚਾ ਆਪਣਾ ਘੱਟ ਤਾਂ ਨਹੀਂ ਰਹਿ ਗਿਆ, ਕੋਈ ਲਾਉਣ ਬੰਨੋਂ ਤਾਂ ਨਹੀਂ ਰਹਿ ਗਿਆ। ਠੀਕ ਹੈ, ਆਪਾਂ ਪਹਿਲੀ ਵਾਰ ਹਿਸਾਬ ਲਾਇਆ ਤੇ ਅਗਲੀ ਵੀਡੀਓ ਫਿਰ ਜੇ ਕੋਈ ਫਰਕ ਰਹਿ ਗਿਆ ਤਾਂ ਦੁਬਾਰਾ ਫੇਰ ਬਣਾਵਾਂਗੇ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।